ਅੱਜ ਅਸੀਂ ਪਹੁੰਚੇ ਹਾਂ ਵੇਦ ਸਵੀਟਸ ਸ਼ਾਪ ਤੇ, ਜੋ ਸਾਹਨੇਵਾਲ ਵਿੱਚ ਪੈਂਦੀ ਹੈ। ਅ- ਜੋ ਕੱਲ ਇੱਕ ਖਬਰ ਪ੍ਰਕਾਸ਼ਿਤ ਪ੍ਰਕਾਸ਼ਿਤ ਹੋਈ ਸੀ ਇਹ ਕਿ ਇਹਨਾਂ ਦੀ ਮਠਿਆਈ ਵਿੱਚੋਂ ਕੀੜੇ ਨਿਕਲੇ ਨੇ, ਤਾਂ ਉਹਦੀ ਪੁਸ਼ਟੀ ਕਰਨ ਲਈ ਅੱਜ ਅਸੀਂ ਪਹੁੰਚੇ ਹਾਂ। ਆਓ ਆਪਾਂ ਗੱਲਬਾਤ ਵੀ ਕਰਦੇ ਹਾਂ ਇਹਨਾਂ ਦੇ ਓਨਰ ਦੇ ਨਾਲ ਤੇ ਜਿਨ੍ਹਾਂ ਨੇ ਇਹ ਖਬਰ ਚਲਵਾਈ ਸੀ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਆਓ। ਹਾਂਜੀ ਭਾਜੀ, ਤੁਸੀਂ ਇੱਥੇ ਅਹ, ਤੁਹਾਡੀ ਇੱਕ ਖਬਰ ਪ੍ਰਕਾਸ਼ਿਤ ਹੋਈ ਸੀਗੀ।
ਹਾਂਜੀ ਹਾਂਜੀ ਬਿਲਕੁਲ ਜੀ। ਹਾਂਜੀ ਭਾਜੀ, ਗੱਲ ਇਹ ਸੀ ਕਿ ਜੀ ਜਿਹੜੇ ਭਾਜੀ ਸਾਡੇ ਤੋਂ ਮਠਿਆਈ ਲੈ ਕੇ ਗਏ ਸੀ, ਉਹ ਸਾਡੇ ਨਾਲ ਹੀ ਨੇ ਜੀ। ਉਹਨਾਂ ਨੂੰ ਜਿੰਨੀ ਵੀ ਚੀਜ਼ਾਂ ਹੈਗੀਆਂ, ਅਸੀਂ ਸਾਰੀਆਂ ਚੀਜ਼ਾਂ ਚੈੱਕ ਕਰਵਾ ਕੇ, ਜਿੱਥੇ ਬਣ ਰਹੇ ਆ ਉਹ ਸਾਰਾ ਨਾਲ ਚੈੱਕ ਕਰਵਾ ਕੇ ਅਸੀਂ ਦੇਖਿਆ ਜੀ। ਉਹ ਭਾਜੀ ਇੰਨੇ ਖੁਸ਼ ਹੋਏ ਨੇ, ਕਹਿੰਦੇ ਭਾਜੀ ਪਤਾ ਨਹੀਂ ਕਿਹਨਾਂ ਦੀ ਗੱਲਾਂ ਚ ਆ ਕੇ ਕੀ ਹੋਇਆ, ਮੈਨੂੰ ਇਹ ਚੀਜ਼ ਦਾ ਨਹੀਂ ਪਤਾ, ਪਰ ਮਠਿਆਈ ਸਾਡੀ ਭਾਜੀ ਏ ਵਨ ਹੈ। ਜਿੰਨੇ ਗਾਹਕ ਸਾਡੇ ਕੋਲੇ ਆਉਂਦੇ, ਸਾਰੇ ਖੁਸ਼ ਹੋ ਕੇ ਮਠਿਆਈ ਲੈ ਕੇ ਜਾਂਦੇ ਨੇ। ਕੋਈ ਅੱਜ ਤੱਕ ਸਾਡੇ ਮਠਿਆਈ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਈ ਭਾਜੀ, ਨਾ ਕਿਸੇ ਸਾਨੂੰ ਗਾਹਕ ਨੇ ਅੱਜ ਤੱਕ ਕਿਹਾ ਹੋਇਆ। ਅਸੀਂ ਗਾਹਕ ਅੱਗੇ ਇਹੀ ਅਪੀਲ ਹੈ ਜੀ, ਕਿਸੇ ਦੀ ਗੱਲਾਂ 'ਚ ਨਾ ਆਓ, ਮਤਲਬ ਕੋਈ ਐਵੇਂ ਦੀ ਕੋਈ ਗੱਲ ਨਹੀਂ ਜਿਹੜੀ ਕਿ ਤੁਸੀਂ ਵੀਡੀਓ ਦੇਖ ਕੇ ਤੁਸੀਂ ਸੋਚ ਰਹੇ ਹੋ। ਸਾਡੀ ਮਠਿਆਈ ਦਾ ਆਨੰਦ ਮਾਣੋ ਜੀ, ਆ ਕੇ ਇੱਕ ਇੱਕ ਚੀਜ਼ ਚੈੱਕ ਕਰਕੇ ਲਓ। ਜਿਹੜੀ ਵੀ ਅਸੀਂ ਮਠਿਆਈ ਬਣਾ ਰਹੇ ਹਾਂ, ਟੇਸਟ ਕਰਕੇ ਲੈ ਕੇ ਜਾਓ। ਉਸ ਤੋਂ ਬਾਅਦ, ਚੈੱਕ ਕਰਨ ਤੋਂ ਬਾਅਦ ਭਾਜੀ ਅਸੀਂ ਗਾਹਕਾਂ ਨੂੰ ਕਹੀਦਾ ਜੀ, ਟੇਸਟ ਕਰਕੇ ਪੈਕਿੰਗ ਕਰਵਾ ਕੇ ਤੁਸੀਂ ਤਸੱਲੀ ਕਰਕੇ ਲੈ ਕੇ ਜਾਓ।
ਭਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਮੇਰਾ ਨਾਮ ਭਾਈ ਸਨੀ ਜਾਂਗੜਾ ਆ। ਕੱਲ੍ਹ ਜਿਹੜੀ ਤੁਸੀਂ ਖਬਰ ਦੇਖੀ, ਜਿਹੜੀ ਖਬਰ ਪ੍ਰਕਾਸ਼ਿਤ ਹੋਈ ਸੀਗੀ, ਵੈਲ ਸਵੀਟ ਦੀ ਮੇਰੇ ਵੱਲੋਂ ਲਾਈ ਗਈ ਸੀਗੀ। ਪਰ ਭਾਜੀ ਇਹਦੇ ਵਿੱਚ ਚਲੋ ਖਬਰ ਪਹਿਲਾਂ ਦੇ ਚੁੱਕੇ ਸੀ ਅਸੀਂ, ਇੰਟਰਵਿਊ ਦੇ ਚੁੱਕਾ ਸੀਗਾ ਮੈਂ। ਪਰ ਬਾਅਦ ਚ ਜਦੋਂ ਮੈਂ ਆਪਣੇ ਬੱਚਿਆਂ ਨੂੰ ਪੁੱਛਿਆ ਕਿ ਇਹ ਕੀ ਮਾਜਰਾ ਹੈ, ਕਿ ਮਿਠਾਈ ਤੁਹਾਡੇ ਖੁੱਲੀ ਤੇ ਹੁੰਦਾ ਕਿ ਜਾਂ ਕੋਈ ਕੀੜਾ ਕੀੜਾ ਤੁਸੀਂ ਦੇਖਿਆ ਜੀ ਪਹਿਲਾਂ? ਤਾਂ ਮੇਰੇ ਛੋਟੇ ਬੇਟੇ ਨੇ ਮੈਨੂੰ ਕਿਹਾ ਕਿ ਡੈਡੀ, ਕਿ ਇੱਕ ਨਾ ਕੀੜਾ ਪਹਿਲੇ ਹੀ ਇੱਥੇ ਡਿੱਗ ਚੁੱਕਾ ਸੀਗਾ, ਪਰ ਅਸੀਂ ਖੇਲਣ 'ਚ ਵੈਸੇ ਸੀਗੇ ਤਾਂ ਤੁਹਾਨੂੰ ਅਸੀਂ ਦੱਸਿਆ ਨਹੀਂ ਇਸ ਚੀਜ਼ ਨੂੰ, ਠੀਕ ਆ। ਜਦ ਹੀ ਅਸੀਂ ਤੋਂ ਤੁਹਾਡੇ ਦੋਸਤ ਆ ਗਏ ਕੈਮਰੇ ਲੈ ਕੇ ਇਹ ਉਹ, ਤਾਂ ਕਹਿੰਦਾ ਚਲੋ ਤੁਹਾਨੂੰ ਮੈਂ ਬਾਅਦ ਚ ਦੱਸ ਰਿਹਾ ਕਿ ਇਹਦੇ ਵਿੱਚ ਕੀੜਾ ਪਹਿਲੇ ਹੀ ਡਿੱਗਿਆ ਹੋਇਆ ਸੀਗਾ। ਇਹ 'ਚ ਬਣਾਉਣ ਵਾਲੇ ਦਾ ਕੋਈ ਇਹ 'ਚ ਉਹ ਨਹੀਂ ਹੈਗਾ ਕਿ ਉਹਨਾਂ ਨੇ ਪਾਤਾ ਜਾਂ ਉਹਨਾਂ ਕੋਲ ਡਿੱਗ ਗਿਆ, ਇਹਦੇ ਕੋਈ ਗੱਲ ਨਹੀਂ ਆ। ਉਸ ਤੋਂ ਬਾਅਦ ਚਲੋ ਮੈਂ ਭਾਜੀ ਕੋਲ ਆਇਆ ਦੁਕਾਨ ਤੇ ਵੈਸਟ ਸਵੀਟ ਦੇ, ਤਾਂ ਇੱਥੇ ਭਾਜੀ ਮਿਠਾਈ ਬਣਦੀ ਵੀ ਦੇਖੀ, ਸਾਰੀ ਸੇਫਟੀ ਮੈਂ ਚੈੱਕ ਕੀਤੀ ਆ। ਹਰ ਇੱਕ EMPLOYE ਨੇ ਭਾਜੀ ਗਲਵਸ ਪਾਏ ਹੋਏ ਆ, ਸਿਰ ਤੇ ਕੈਪ ਪਾਈ ਹੋਈ ਆ, ਜਿਹੜੀ ਸੇਫਟੀ ਕੈਪ ਆ ਕਹਿ ਦਿੰਦੇ ਆ। ਔਰ ਜਿੱਥੇ ਭਾਜੀ ਮਿਠਾਈ ਬਣਦੀ ਆ ਭਾਜੀ, ਉੱਥੇ ਹੀ ਪੂਰੀ ਸੇਫਟੀ ਦਾ ਧਿਆਨ ਰੱਖਿਆ ਗਿਆ, ਪੂਰੀ ਸਾਫ ਸਫਾਈ ਆ ਜੀ। ਹਰ ਚੀਜ਼ ਨੂੰ ਮਤਲਬ ਐਨ ਕ- ਮਤਲਬ ਕਿ ਜੀ ਕਲੀਅਰਟੀ ਭਾਈ ਰੱਖੀ ਹੋਈ ਉਹਨਾਂ ਨੇ ਉੱਥੇ। ਤਾਂ ਮੈਂ ਮਿਠਾਈ ਭਾਈ ਚੱਕ ਕੇ ਦੇ ਤੁਹਾਨੂੰ ਦਿਖਾਊਂਗਾ ਹੀ ਮਿਠਾਈ ਮੈਂ ਖਾ ਕੇ ਕਿੱਦਾਂ ਦੀ ਆ। ਤਾਂ ਮੈਂ ਇਹ ਅਪੀਲ ਕਰਦਾ ਕਿ ਭਾਜੀ ਜਿਹੜੀ ਮੇਰੇ ਵੱਲੋਂ ਖਬਰ ਲਾਈ ਆ, ਇਹ ਗਲਤੀ ਨਾਲ ਲੱਗ ਚੁੱਕੀ ਆ। ਮੈਂ ਸੌਰੀ ਫੀਲ ਕਰਦਾ ਭਾਜੀ ਕੋਲੋਂ ਵੀ। ਤਾਂ ਸਾਰਿਆਂ ਨੂੰ ਇਹ ਕਹੂੰਗਾ ਕਿ ਭਾਜੀ ਇੱਥੇ ਆ ਕੇ ਤੁਸੀਂ ਮਿਠਾਈ ਖਰੀਦੋ, ਇੱਥੇ ਕੋਈ ਤਰ੍ਹਾਂ ਗਲਤ ਚੀਜ਼ ਨਹੀਂ ਬਣਦੀ ਹੈਗੀ। ਬਹੁਤ ਵਧੀਆ ਸੇਫਟੀ ਨਾਲ ਭਾਜੀ ਬਣਾਉਂਦੇ ਆ, ਪੂਰੀ ਸਾਫ ਸਫਾਈ ਨਾਲ ਬਣਾਉਂਦੇ ਆ, ਠੀਕ ਆ ਜੀ। ਤਾਂ ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਜਾਂਦਾ ਆ। ਮੇਰੇ ਵੱਲੋਂ ਇਹੀ ਅਪੀਲ ਆ। ਤਾਂ ਭਾਜੀ ਕਿਸੇ ਦੇ ਅਫਵਾਹ ਵਿੱਚ ਨਾ ਆਇਓ। ਜੇ ਤੁਹਾਨੂੰ ਕੋਈ ਕਹਿੰਦਾ ਕਿ ਉਹ ਗਲਤ ਬਣਾਉਂਦੇ ਇਹ ਆ ਉਹ ਆ, ਭਾਜੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਆ ਕਿ ਇੱਦਾਂ ਦੀ ਕੋਈ ਗੱਲ ਨਹੀਂ ਆ। ਮੈਂ ਭਾਈ ਪਿਛਲੇ ਦਸ ਪੰਦਰਾਂ ਸਾਲ ਤੋਂ ਇਹਨਾਂ ਕੋਲ ਆ ਰਿਹਾ ਮਿਠਾਈ ਲੈਣ, ਤਾਂ ਭਾਜੀ ਨਾਲ ਪਿਆਰ ਹੀ ਬਹੁਤ ਵਧੀਆ ਆ। ਆਹ ਨਾ ਸਮਝੋ ਕਿ ਮੈਂ ਕੋਈ ਪ੍ਰੈਸ਼ਰ ਵਿੱਚ ਆ ਕੇ ਤੁਹਾਨੂੰ ਕਹਿ ਰਿਹਾ ਜਾਂ ਇੱਦਾਂ ਕੁਝ ਨਹੀਂ ਆ।
ਪਰ ਜਿਹੜੀ ਚੀਜ਼ ਭਾਜੀ ਮੈਂ ਐਕਚੁਅਲ ਜਿਹੜਾ ਤੱਥ ਕੱਢੇ, ਆਪਣੇ ਜਵਾਕਾਂ ਨੂੰ ਪੁੱਛਿਆ ਕਿ ਭਾਈ ਤੁਹਾਡੇ ਤੋਂ ਨਹੀਂ ਖੁੱਲਾ ਰਹਿ ਗਿਆ ਇਸ ਡੱਬਾ, ਉਹਨਾਂ ਨੇ ਫਿਰ ਮੈਨੂੰ ਸੱਚਾਈ ਦੱਸੀ। ਉਸ ਤੋਂ ਬਾਅਦ ਭਾਜੀ ਕੋਲ ਆਇਆ ਜੀ ਮੈਂ, ਠੀਕ ਆ। ਤਾਂ ਬੇਨਤੀ ਫੇਰ ਕਰਦਾ ਮੈਂ ਕਿ ਆਓ ਤੁਸੀਂ ਇੱਥੇ ਮਿਠਾਈ ਖਰੀਦੋ, ਠੀਕ ਆ। ਪੂਰੀ ਸੇਫਟੀ ਆ, ਤੁਹਾਡੀ ਸਿਹਤ ਦਾ ਵੀ ਪੂਰਾ ਧਿਆਨ ਰੱਖਿਆ ਜਾਂਦਾ, ਹਰ ਚੀਜ਼ ਪਿਓਰਿਟੀ ਆ, ਕਲੈਰਿਟੀ ਆ ਤੇ ਸਾਫ ਸਫਾਈ ਆ ਭਾਜੀ। ਧੰਨਵਾਦ ਜੀ। ਭਾਈ ਲੋ ਜੀ, ਅਸੀਂ ਆ ਗਏ ਹਾਂ ਭਾਜੀ ਕੋਲ, ਵੇਦਾ ਸਵੀਟ ਦੇ ਕੋਲ। ਇਹ ਸਾਡੇ ਸਨੀ ਭਾਜੀ ਵੱਡੇ ਸਤਿਕਾਰਯੋਗ ਨੇ ਆਪਣੇ। ਇਹਨਾਂ ਵੀ ਮਿਠਾਈ ਚੈੱਕ ਕਰਨ ਲੱਗਾ ਮੈਂ। ਆਹ ਦੇਖੋ ਜੀ, ਤੁਹਾਡੇ ਸਾਹਮਣੇ ਆ ਇਹ। ਆ ਲਓ ਜੀ, ਥੋੜਾ ਜਿਹਾ ਭਾਈ, ਆ ਲਓ ਜੀ। ਠੀਕ ਹੈ ਜੀ, ਆਪਾਂ ਦੂਜਾ ਹੀ ਖੋਲ ਲੈਂਦੇ ਆ। ਲੋ ਜੀ ਭਾਈ, ਪੂਰੀ ਸਾਫ ਸਫਾਈ ਨਾਲ ਬਣੀ ਹੋਈ ਆ। ਜਿਹੜੀ ਗਲਤਫਹਿਮੀ ਮੇਰੇ ਕੋਲ ਹੋਈ ਸੀਗੀ, ਠੀਕ ਹੈ ਜੀ, ਅੱਜ ਮੈਂ ਚੈੱਕ ਕਰ ਲਿਆ ਭਾਈ, ਕੁਛ ਨਹੀਂ ਹੈ, ਸਾਰਾ ਸਾਫ ਸਫਾਈ ਨਾਲ ਬਣਾਉਂਦੇ ਆ ਜੀ। ਜੇ ਤੁਹਾਨੂੰ ਇੱਥੇ ਨਹੀਂ ਯਕੀਨ ਹੈਗਾ, ਆਪਾਂ ਇਹ ਵੀ ਖੋਲ ਲੈਣੇ। ਭਾਜੀ ਖੋਲਿਓ ਜਰਾ ਇਹਨੂੰ, ਆ ਲੈ ਲਓ ਸਪੂਨ ਨਾਲ। ਲੋ ਜੀ, ਚੈੱਕ ਕਰੋ ਭਾਈ, ਦੇਖੋ, ਆ ਲਓ ਭਾਈ, ਮੈਂ ਟੇਸਟ ਕਰਕੇ ਦੇਖ ਰਿਹਾ ਜੀ। ਓਕੇ ਬੜਾ ਬਾਈ, ਕੋਈ ਕਮੀ ਨਹੀਂ ਹੈਗੀ, ਸਾਰਾ ਕੁਝ ਸਹੀ ਆ। ਠੀਕ ਹੈ ਜੀ, ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਦੁਕਾਨ ਤੇ ਆਓ, ਮਿਠਾਈ ਖਾਓ, ਮੂੰਹ ਮਿੱਠਾ ਕਰੋ, ਤਿਉਹਾਰਾਂ ਦਾ ਦਿਨ ਆ, ਠੀਕ ਹੈ ਜੀ। ਭਾਜੀ ਵੀ ਤਿਉਹਾਰਾਂ ਦੇ ਦਿਨ 'ਚ ਪੂਰੀ ਸੇਫਟੀ ਰੱਖਦੇ, ਆਦਰ ਵੀ ਰੱਖਦੇ ਆ ਅਗਲੇ ਵੈਸੇ ਦਿਨਾਂ 'ਚ ਵੀ, ਤਾਂ ਇਹ ਦਿਨਾਂ 'ਚ ਹੋਰ ਯਾਰ ਨੇ ਸੇਫਟੀ ਵਧਾਤੀ ਆ। ਕਹਿ ਲਓ ਇਹਨਾਂ ਦਾ ਇੰਪਲੋਏ ਚੈੱਕ ਕਰ ਲਓ, ਸਾਰਿਆਂ ਦੇ ਭਾਈ ਸੇਫਟੀ ਗਲੋਵਸ, ਕੈਪਸ ਪਾਈ ਹੋਈ ਆ। ਠੀਕ ਹੈ ਜੀ, ਬੇਨਤੀ ਆ ਕਿ ਆਓ ਇਹਨਾਂ ਕੋਲ ਮਿਠਾਈ ਖਰੀਦੋ ਤੇ ਖੁਸ਼ੀ ਖੁਸ਼ੀ ਆਪਣਾ ਤਿਉਹਾਰ ਮਨਾਓ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਪਹਿਲੀ ਗੱਲ ਤਾਂ ਇਹ ਆ, ਅਸੀਂ ਹਰ ਟਾਈਮ ਮਠਿਆਈ ਦੇ ਵਿੱਚ ਰਹਿੰਦੇ ਆ, ਹਰ ਟਾਈਮ ਅਸੀਂ ਪੂਰਾ ਧਿਆਨ ਮਠਿਆਈ ਦਾ ਰੱਖਦੇ ਆ, ਕੋਈ ਚੀਜ਼ ਦੀ ਕਮੀ ਨਾ ਆਵੇ। ਬਸ ਸਾਡੀ ਸਵੀਟਸ ਦਾ ਇੰਨੀ ਮੰਨੀ ਮੰਨੀ ਆ ਕਿ ਹਰ ਕੋਈ ਬੰਦਾ ਸਾਡੀ ਮਠਿਆਈ ਨੂੰ ਲਾਈਕ ਕਰਦਾ। ਕਿਸੇ ਵੀ ਪਿੰਡ ਜਾ ਕੇ ਪੁੱਛ ਲਓ ਜੀ, ਸਾਡੇ ਸਵੀਟਸ ਮਤਲਬ ਕਿਵੇਂ ਆ, ਉਹ ਤੁਹਾਨੂੰ ਆਪਣੇ ਆਪ ਹੀ ਦੱਸਣਗੇ ਭਾਜੀ। ਕੋਈ ਸਾਡੇ ਮਠਿਆਈ ਦੇ ਵਿੱਚ ਕੋਈ ਭਾਜੀ ਮਿਕਸ ਨਹੀਂ ਅਸੀਂ ਕਰਦੇ, ਕੁਝ ਨਹੀਂ ਕਰਦੇ। ਇਹ ਪਤਾ ਨਹੀਂ ਹੈ ਕਿਸ ਬੰਦਿਆਂ ਨੇ ਮਤਲਬ ਪ੍ਰੋਬਲਮ ਕਰਕੇ ਚਾਂਸ ਹੋ ਗਿਆ, ਲੇਕਿਨ ਭਾਜੀ ਮੇਰੇ ਕੋਲ ਹੀ ਬੈਠੇ ਨੇ, ਇਹਨਾਂ ਨੇ ਸਵੀਟਸ ਵੀ ਖਾਧੀ ਆ ਭਾਜੀ, ਸਾਰਾ ਕੁਝ A to Z ਸਾਰਾ ਕੁਝ ਚੈੱਕ ਕਰਕੇ ਭਾਜੀ ਇਹਨਾਂ ਨੇ ਕਿਹਾ ਭਾਜੀ ਕੋਈ ਪ੍ਰੋਬਲਮ ਨਹੀਂ ਹੈਗੀ, ਚੈੱਕ ਵੀ ਕਰਾਇਆ ਜੀ। ਇਹ ਮਠਿਆਈ ਭਾਜੀ ਮੈਂ ਖੁਦ ਆਪਣੇ ਹੱਥਾਂ ਨਾਲ ਪੀਸ ਤੋੜ ਕੇ ਚੈੱਕ ਕਰਕੇ ਮੈਂ ਆਪ ਖੁਦ ਖਾ ਰਿਹਾ। ਇਹ ਦੇਖੋ, ਹੁਣ ਭਾਜੀ ਮੇਰੇ ਕੋਲ ਆਏ ਨੇ ਜੀ, ਜਦੋਂ ਇਹਨਾਂ ਨੂੰ ਸਾਰਾ ਕੁਝ ਸਾਰਾ ਕੁਝ ਚੈੱਕ ਕਰਾਇਆ ਭਾਜੀ, ਜਿੱਥੇ ਮਠਿਆਈ ਬਣ ਰਹੀ ਆ, ਕਾਰਖਾਨੇ ਤੋਂ ਲੈ ਕੇ ਕਾਊਂਟਰ ਦੇ ਵਿੱਚ ਇੱਕ ਇੱਕ ਚੀਜ਼ ਚੈੱਕ ਕਰਾਈ ਆ। ਉਸ ਤੋਂ ਬਾਅਦ ਭਾਜੀ ਨੇ ਮੈਨੂੰ ਇਹ ਗੱਲ ਕਹੀ ਆ, ਭਾਜੀ ਬਿਲਕੁਲ ਕੋਈ ਪ੍ਰੋਬਲਮ ਨਹੀਂ ਹੈਗੀ ਇਸ ਚੀਜ਼ ਦੇ ਵਿੱਚ।
ਹਾਂਜੀ ਭਾਜੀ, ਤੁਸੀਂ ਦੱਸੋ ਜੀ।
ਮੈਂ ਕਿਹਾ ਭਾਜੀ, ਕੋਈ ਪ੍ਰੋਬਲਮ ਨਹੀਂ ਹੈਗੀ। ਚਲੋ ਮੈਂ ਮੰਨਦਾ ਕਿ ਉਸ ਟਾਈਮ ਮੈਨੂੰ ਵੀ ਨਹੀਂ ਪਤਾ ਸੀਗਾ ਕਿ ਬੱਚਿਆਂ ਨੇ ਦੱਸਿਆ ਨਹੀਂ ਉਦੋਂ ਹੀ ਮੈਨੂੰ। ਤੇ ਜਦੋਂ ਮੈਂ ਗਲਤੀ ਮੇਰੀ ਕਿ ਮੈਂ ਪਹਿਲਾਂ ਰਿਪੋਰਟ ਲਾਈ ਬੈਠਾ ਸੀਗਾ ਕਿ ਖਬਰ ਮੈਂ ਆਪਣੀ ਬਾਈਟ ਦੇ ਚੁੱਕਾ ਸੀ। ਪਰ ਬਾਅਦ ਚ ਰਾਤ ਨੂੰ ਜਦੋਂ ਬੱਚਿਆਂ ਨੂੰ ਪੁੱਛਿਆ ਮੈਂ ਕਿ ਮੈਂ ਤੁਹਾਡੇ ਕੋਲ ਤਾਂ ਡੱਬਾ ਖੁੱਲ੍ਹਾ ਰਹਿ ਗਿਆ ਸੀ ਕਿੱਥੇ, ਤਾਂ ਮੇਰੇ ਛੋਟੇ ਬੱਚੇ ਨੇ ਕਿਹਾ, ਜਿਹੜਾ ਅੱਠ ਸਾਲ ਦਾ ਜਵਾਕ ਆ, ਉਹ ਕਹਿੰਦਾ, ਡੈਡੀ, ਡੱਬਾ ਖੁੱਲ੍ਹਾ ਰਹਿ ਗਿਆ ਸੀਗਾ ਤਾਂ ਕੀੜੇ ਉਦੋਂ ਹੀ ਉਹ 'ਚ ਇੱਕ ਤਾਂ ਪੈ ਗਿਆ ਸੀਗਾ, ਤਾਂ ਬਾਅਦ ਚ ਵੀ ਇੱਕ ਪਿਆ ਉਹ 'ਚ। ਠੀਕ ਹੈ ਜੀ। ਚਲੋ ਮੈਂ ਇਸ ਗੱਲ ਤੇ ਸੌਰੀ ਫੀਲ ਕਰਦਾ ਕਿ ਮੈਂ ਭਾਈ ਦੇ ਐਲੀਗੇਸ਼ਨ ਲਾਇਆ, ਇਹ ਮੇਰੀ ਗਲਤੀ ਹੈ ਜੀ। ਮੈਂ ਸੌਰੀ ਫੀਲ ਕਰਦਾ ਦੁਬਾਰਾ। ਠੀਕ ਆ। ਇਹ ਭਾਈ ਨਾਲ ਪਿਆਰ ਬਾਈ ਬਹੁਤ ਪੁਰਾਣਾ ਜੀ ਆਪਣਾ। ਠੀਕ ਹੈ ਜੀ। ਇੱਦਾਂ ਹੀ ਰਹੂਗਾ ਤਾਂ ਇੱਦਾਂ ਹੀ ਭਾਈ ਸਾਰਿਆਂ ਦਾ ਮੂੰਹ ਮਿੱਠਾ ਕਰਦੇ ਰਹਿਣਗੇ, ਉਹ ਵੀ ਸਾਫ ਸਫਾਈ ਦੇ ਨਾਲ ਹਮੇਸ਼ਾ। ਜਿੱਦਾਂ ਪਹਿਲਾਂ ਸਾਨੂੰ ਮਿਲ ਰਹੀ ਮਿਠਾਈ, ਅੱਜ ਵੀ ਉੱਦਾਂ ਹੀ ਮਿਲੂਗੀ। ਠੀਕ ਹੈ ਜੀ। ਇਸ ਕਰਕੇ ਬੇਨਤੀ ਆ ਕਿ ਕਿਸੇ ਅਫਵਾਹ ਵੱਲ ਨਾ ਜਾਇਓ, ਕਿਸੇ ਗੱਲਾਂ 'ਚ ਨਾ ਜਾਇਓ, ਖੁਸ਼ੀ ਖੁਸ਼ੀ ਆਪਣਾ ਤਿਉਹਾਰ ਮਨਾਓ। ਆਓ ਵੇਦਾ ਸਵੀਟ ਦੇ ਤਾਂ ਜੀ ਸਤਿਕਾਰ ਆ ਤੁਹਾਡਾ, ਮਿਠਾਈ ਖਰੀਦੋ, ਆਪਣਾ ਤਿਉਹਾਰ ਮਨਾਓ। ਭਾਈ ਆਪਾਂ ਆ ਗਏ ਆ ਭਾਜੀ ਨਾਲ ਭਾਜੀ ਦੁਕਾਨ ਤੇ। ਆਹ ਲਓ ਬਈ ਪੂਰੀ ਸਾਫ ਸਫਾਈ। ਠੀਕ ਹੈ ਜੀ। ਕੋਈ ਤੁਹਾਨੂੰ ਚੀਜ਼ ਨਜ਼ਰ ਨਹੀਂ ਆਣੀ। ਇੱਧਰ ਆ ਜਾਓ, ਆ ਲਓ। ਇਹ ਭਾਜੀ ਕੀ ਚੀਜ਼ ਹੈ ਜੀ?
ਦੁੱਧ ਆ ਜੀ ਮੇਰੇ।
ਇਹ ਦੁੱਧ ਆ ਭਾਜੀ, ਦੇਖੋ। ਠੀਕ ਹੈ ਜੀ। ਇਹ ਹੁਣ ਹੀ ਅਸੀਂ ਇਹ ਤੋਂ ਢੱਕਣ ਚੱਕਿਆ, ਢੱਕ ਕੇ ਰੱਖੀ ਹੁੰਦੀ ਹਰ ਚੀਜ਼ ਆ। ਸਾਰਾ ਅਸੀਂ ਹੁਣ ਚੁਕਾਇਆ ਢੱਕਣ ਢੁੱਕਣ ਤੋਂ, ਕੋਈ ਕੱਪੜਾ ਕੁਪੜਾ ਪਿਆ ਸੀ, ਹੁਣੀ ਚੁਕਾਇਆ ਦੇਖਣ ਲਈ ਕਿ ਆਪਾਂ ਭਾਜੀ ਦੇਖੀਏ ਕਿ ਕਿਵੇਂ ਭਾਈ ਸਾਫ ਸਫਾਈ ਰੱਖਦੇ ਆ। ਆਹ ਲਓ ਜੀ, ਤੁਹਾਡੇ ਸਾਹਮਣੇ ਆ, ਕੋਈ ਭਾਈ ਗੰਦ ਨਹੀਂ, ਕੁਛ ਨਹੀਂ ਆ, ਪੂਰੀ ਸਾਫ ਸਫਾਈ ਨਾਲ ਕੰਮ ਹੋ ਰਿਹਾ ਆ। ਆਪਾਂ ਅੱਗੇ ਚੱਲਦੇ ਆ। ਆਹ ਦੇਖੋ ਜੀ, ਬਣਦਾ ਪਿਆ ਬਦਾਨਾ। ਆਹ ਲਓ ਜੀ, ਪੂਰੀ ਸਾਫ ਸਫਾਈ ਨਾਲ ਕੰਮ ਹੋ ਰਿਹਾ। ਹੋਰ ਭਾਈ ਅੱਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਪਹਿਲੀ ਗੱਲ ਤਾਂ ਇਹ ਆ, ਅਸੀਂ ਹਰ ਟਾਈਮ ਮਠਿਆਈ ਦੇ ਵਿੱਚ ਰਹਿੰਦੇ ਆ। ਹਰ ਟਾਈਮ ਅਸੀਂ ਪੂਰਾ ਧਿਆਨ ਮਠਿਆਈ ਦਾ ਰੱਖਦੇ ਆ, ਕੋਈ ਚੀਜ਼ ਦੀ ਕਮੀ ਨਾ ਆਵੇ। ਬਸ ਸਾਡੇ ਸਵੀਟਸ ਦਾ ਇੰਨੀ ਮੰਨੀ ਮੰਨੀ ਆ ਕਿ ਹਰ ਕੋਈ ਬੰਦਾ ਸਾਡੀ ਮਠਿਆਈ ਨੂੰ ਲਾਈਕ ਕਰਦਾ। ਕਿਸੇ ਵੀ ਪਿੰਡ 'ਚ ਜਾ ਕੇ ਪੁੱਛ ਲਓ ਜੀ, ਸਾਡੇ ਸਵੀਟਸ ਮਤਲਬ ਕਿਵੇਂ ਆ, ਉਹ ਤੁਹਾਨੂੰ ਆਪਣੇ ਆਪ ਹੀ ਦੱਸਣਗੇ ਭਾਜੀ। ਕੋਈ ਸਾਡੇ ਮਠਿਆਈ ਦੇ ਵਿੱਚ ਕੋਈ ਭਾਜੀ ਮਿਕਸ ਨਹੀਂ ਅਸੀਂ ਕਰਦੇ, ਕੁਝ ਨਹੀਂ ਕਰਦੇ। ਇਹ ਪਤਾ ਨਹੀਂ ਹੈ ਕਿਸ ਬੰਦਿਆਂ ਨੇ ਮਤਲਬ ਪ੍ਰੋਬਲਮ ਕਰਕੇ ਚਾਂਸ ਹੋ ਗਿਆ, ਲੇਕਿਨ।
ਸਤਿ ਸ਼੍ਰੀ ਅਕਾਲ।